ਹਾਂਜੀ, ਇਹ ਪਿੰਡ ਦਾ ਨਾਂ ਗੱਟਾ ਮੁੰਡੀ ਕਾਸੂ, ਮੇਨ ਧੱਕਾ ਬਸਤੀ। ਇਹ ਧੱਕਾ ਬਸਤੀ ਵੱਜਦਾ ਜੀ। ਹਾਂਜੀ, ਧੱਕਾ ਬਸਤੀ।
N N R news ਤੇ ਤੁਹਾਡਾ ਸਵਾਗਤ ਹੈ। ਲੋਹੀਆਂ ਦੇ ਏਰੀਏ ਦੇ ਹਾਲਾਤ ਬਹੁਤ ਜ਼ਿਆਦਾ ਤਰਸਯੋਗ ਨੇ। ਪਿੰਡ ਦਾ ਨਾਮ ਹੈ ਧੱਕਾ ਬਸਤੀ। ਮੁੰਡੀ ਚੋਲੀਆਂ ਤੋਂ ਸਾਹਮਣੇ ਜਦੋਂ ਦੇਖੀਏ ਤਾਂ ਅੱਗੇ ਪਿੰਡ ਆਉਂਦਾ ਔਰ ਅਸੀਂ ਬੰਨ ਦੇ ਉੱਪਰ ਮੌਜੂਦ ਹਾਂ। ਇੱਧਰ ਨਜ਼ਰ ਮਾਰ ਲਓ ਕਿ ਇਹ ਦਰਿਆ ਸਤਲੁਜ ਇੱਥੇ ਨਹੀਂ ਹੈ, ਤਕਰੀਬਨ ਇੱਥੋਂ ਇੱਕ ਕਿਲੋਮੀਟਰ ਤੱਕ ਦੂਰ ਸੀ। ਇੱਕ ਕਿਲੋਮੀਟਰ ਤੱਕ ਆਈਡੀਆ ਜ਼ਿਆਦਾ ਵੀ ਹੋ ਸਕਦਾ, ਦੂਰ ਸੀ। ਪਰ ਹੁਣ ਦੇ ਹਾਲਾਤ ਨੇ ਜੋ ਪਿੰਡ ਸੀ ਸਾਰਾ ਹੀ ਤਬਾਹ ਹੋ ਗਿਆ, ਦਰਿਆ ਦੇ ਅੰਦਰ ਉਹ ਰੁੜ ਗਿਆ ਪਿੰਡ। ਤੇ ਫਿਰ ਹੁਣ ਤੁਸੀਂ ਦੇਖੋ ਕਿ ਝੁੱਗੀਆਂ ਬਣਾ ਕੇ ਲੋਕ ਬੈਠੇ ਨੇ, ਜਿਨ੍ਹਾਂ ਦੇ ਅਸ਼ਿਆਨੇ ਪਾਏ ਸੀ ਘਰਾਂ ਦੇ ਵਿੱਚ ਵਸਣ ਦੇ ਲਈ, ਹਾਲਾਤ ਕੀ ਹੋਏ ਤਰਸਯੋਗ। ਮੈਂ ਕਦੇ ਜ਼ਿਆਦਾ ਨਹੀਂ ਕਹਿੰਦਾ ਕਿ ਵੀਡੀਓ ਨੂੰ ਸ਼ੇਅਰ ਕਰੀ ਜਾਇਓ, ਹੁਣ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਅੱਗੇ ਤੱਕ ਪ੍ਰਸ਼ਾਸਨ ਤੱਕ ਪਹੁੰਚਾ ਦਿਓ। ਇਹ ਦੇਖੋ ਤਸਵੀਰ ਦਰਦਨਾਕ ਹੈ। ਅੱਗੇ ਪਾਣੀ ਸੰਸਥਾ ਦੇ ਵੱਲੋਂ ਵੰਡਿਆ ਜਾ ਰਿਹਾ ਤਾਂ ਪਾਣੀ ਭੈਣਾਂ ਇਸ ਤਰ੍ਹਾਂ ਪਾਣੀ ਲੈ ਕੇ ਜਾ ਰਹੀਆਂ। ਹਾਲਾਤ ਬਹੁਤ ਜ਼ਿਆਦਾ ਤਰਸਯੋਗ ਨੇ। ਅਸ਼ਿਆਨੇ ਸਾਰੇ ਉਹ ਢਹਿਰੀ ਢਹਿ ਹੋ ਗਏ। ਇੱਕ ਮੈਨੂੰ ਇੱਥੇ ਬਾਈ ਮਿਲਿਆ, ਕਹਿੰਦਾ ਮੈਂ ਆਪਣੀ ਬੇਟੀ ਦਾ ਵਿਆਹ ਸੀ ਵਿਆਹ ਕਰਨਾ ਸੀ ਤੇ ਮੇਰਾ ਤਾਂ ਹਾਲਾਤ ਇੱਦਾਂ ਹੋ ਗਏ, ਢਾਈ ਕਿੱਲੇ ਜ਼ਮੀਨ ਮੇਰੀ ਰੁੜ ਠੇਕੇ ਤੇ ਲਈ ਸੀ ਤਾਂ ਝੋਨਾ ਡੁੱਬ ਗਿਆ, ਮਿੱਟੀ ਹੋ ਗਿਆ, ਤੇ ਹੁਣ ਮੈਂ ਕਿਹੜੇ ਪਾਸੇ ਜਾਵਾਂ। ਹਾਲਾਤ ਬਹੁਤ ਜ਼ਿਆਦਾ ਤਰਸਯੋਗ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇੱਧਰ ਫਿਰ ਨਜ਼ਰ ਮਾਰ ਲਓ, ਇਹ ਵਾਲੀ ਤਸਵੀਰ ਇੱਥੇ ਦਰਿਆ ਸਤਲੁਜ ਨਹੀਂ ਹੈ, ਤਕਰੀਬਨ ਕਾਫੀ ਅੱਗੇ ਹੈ, ਇੱਥੋਂ ਕਿਲੋਮੀਟਰ ਤੋਂ ਜ਼ਿਆਦਾ ਦੀ ਦੂਰੀ ਹੈ। ਜੋ ਪਿੰਡ ਧੱਕਾ ਬਸਤੀ ਸੀ ਉਹ ਦਰਿਆ ਦੀ ਭੇਟ ਚੜ੍ਹ ਗਿਆ, ਹਾਲਾਤ ਮਾੜੇ ਹੋ ਗਏ, ਸਾਰੇ ਘਰ ਡੁੱਬ ਗਏ। ਸਾਰੀ ਗੱਲਬਾਤ ਕਰਾਂਗੇ, ਬਹੁਤ ਸਾਰੇ ਇੱਥੇ ਲੋਕ ਨੇ ਜਿਹਨਾਂ ਨਾਲ ਗੱਲਬਾਤ ਕਰਨੀ ਹੈ। ਪਰ ਇਹ ਜਾਂ ਇਹ ਪਹਿਲਾਂ ਤਸਵੀਰ ਦੇਖ ਲਓ ਕਿ ਪਾਣੀ ਇੱਥੇ ਤੱਕ ਖੜਾ ਹੈ ਜੀ। ਇੱਥੇ ਦਰਿਆ ਨਹੀਂ ਹੈ, ਦਰਿਆ ਕਾਫੀ ਦੂਰ, ਕਾਫੀ ਅੱਗੇ ਦਰਿਆ ਹੈ, ਪਰ ਹਾਲਾਤ ਤੁਸੀਂ ਦੇਖੋ ਕੀ ਬਣ ਗਏ। ਸਾਹਮਣੇ ਇੱਕ ਘਰ ਖੜਾ ਹੈ। ਇਸ ਤਰ੍ਹਾਂ ਪਿੰਡ ਵੀ ਬਹੁਤ ਜ਼ਿਆਦਾ ਅੱਗੇ ਵੱਡਾ ਪਿੰਡ ਹੈ, ਬਹੁਤ ਸਾਰਾ, ਤਕਰੀਬਨ ਸੱਠ ਤੋਂ ਪੈਂਹਠ ਘਰ ਸੀ, ਸਾਰੇ ਉਹ ਇਸ ਦਰਿਆ ਦੇ ਭੇਟ ਚੜ੍ਹ ਗਏ। ਤਾਂ ਗੱਲਬਾਤ ਕਰਾਂਗੇ ਜੋ ਇੱਥੇ ਲੋਕ ਨੇ ਇਹਨਾਂ ਸ਼ਿਆਨਿਆਂ ਦੇ ਵਿੱਚ ਬਣਾ ਕੇ ਬੈਠੇ ਨੇ। ਇੱਧਰ ਦੀ ਤੁਸੀਂ ਤਸਵੀਰ ਦੇਖ ਲਓ, ਬਹੁਤ ਸਾਰੇ। ਹਾਂਜੀ ਵੀਰ ਜੀ, ਆਪਣੇ ਪਿੰਡ ਕਿਹੜਾ ਜੀ?
ਹਾਂਜੀ, ਗੱਟਾ ਮੰਡੀ ਖਾਸਾ।
ਗੱਟਾ ਮੰਡੀ। ਤੇ ਇਹ ਜਿਹੜੇ ਬਾਈ ਇੱਥੇ ਬੈਠੇ ਆ, ਇਹਨਾਂ ਦੇ ਘਰਾਂ ਦੇ ਹਾਲਾਤ ਕੀ ਹੈ? ਪਾਣੀ ਕਿੰਨਾ ਕਿੰਨਾ ਆ ਗਿਆ ਸੀ?
ਪਾਣੀ ਬਹੁਤ ਆ ਗਿਆ ਸੀ। ਹਾਂ, ਬੰਨ ਰੁੜ ਗਿਆ ਸਾਰੇ।
ਤਕਰੀਬਨ ਘਰ ਜੋ ਸੀ ਉਹ ਫਿਰ ਸਾਰੇ ਪਾਣੀ ਦੀ ਭੇਟ ਚੜ੍ਹ ਗਏ।
ਹਾਂ ਹਾਂ, ਚੜ ਗਏ, ਚੜ ਗਏ ਸਾਰੇ।
ਨੁਕਸਾਨ ਵੀ ਹੋਇਆ ਕਿੱਦਾਂ? ਘਰ ਡਿੱਗ ਡੁੱਗ ਵੀ ਗਏ ਆ?
ਹੋਇਆ। ਹਾਂ ਹਾਂ, ਇੱਕ ਇੱਕ ਕਈ ਦਾ ਹੋਇਆ ਨਾ ਖਾਣ ਕੇ ਡਿੱਗੇ ਘਰ।
ਹੋਇਆ ਵਾ।
ਹਾਂ, ਹੋਇਆ।
ਤਾਂ ਇਹ ਹਾਲਾਤ ਨੇ। ਅੱਗੇ ਹੋਰ ਵੀ ਗੱਲ ਕਰ। ਹਾਂ ਬਾਈ ਜੀ, ਕਿਹੜਾ ਪਿੰਡ ਆਪਣਾ?
ਆ ਜੀ ਧੱਕਾ ਬਸਤੀ।
ਧੱਕਾ ਬਸਤੀ। ਧੱਕਾ ਬਸਤੀ ਦੇ ਕੀ ਹਾਲਾਤ ਆ?
ਹਾਲਾਤ ਬਹੁਤ ਮਾੜੇ ਜਿਹੇ ਵੇਖ ਸਕਦੇ ਆ, ਕਮਰੇ ਵੀ ਪਾਟ ਗਏ ਆ ਤੇ ਬੰਨ ਵੀ।
ਇਹ ਬਾਈ ਜੀ, ਜਿਹੜੇ ਧੱਕਾ ਬਸਤੀ ਘਰ ਬੈਠੇ ਉਹਨਾਂ ਕੋਲ ਕੋਈ ਜ਼ਮੀਨ ਵਗੈਰਾ ਹੈਗੀ ਹੈ ਕਿ ਮਿਹਨਤ ਮਜ਼ਦੂਰੀ ਵਾਲੇ ਸੀ ਸਾਰੇ?
ਹਾਂਜੀ, ਕੋਈ ਤਾਂ ਕਿਸੇ ਕੋਲ ਹੈਗੀ ਆ ਤੇ ਦੂਜੇ ਜ਼ਿਆਦਾ ਤਾਂ ਮਿਹਨਤ ਵਾਲੇ ਬੈਠੇ ਆ।
ਤੇ ਹੁਣ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ? ਸਾਰੇ ਇਸ ਬੈਠੇ ਆ ਬੰਨ ਦੇ ਉੱਪਰ, ਇੱਕ ਵੱਡੀ ਦਰਦਨਾਕ ਤਸਵੀਰ ਹੈ। ਬਹੁਤ ਸਾਰੇ ਲੋਕ ਝੁੱਗੀਆਂ 'ਚ ਬਣਾ ਕੇ ਬੈਠੇ ਆ। ਇਹਨਾਂ ਦੇ ਘਰ ਸੀ ਪਹਿਲਾਂ ਸਾਰਿਆਂ ਦੇ,
ਹਾਂ ਜੀ, ਸਭ ਦੇ ਘਰ ਹੈਗੇ, ਸਾਰੇ ਅਸੀਂ ਉੱਥੋਂ ਆਏ ਚੱਲ ਕੇ।
ਤੇ ਸਾਰਿਆਂ ਦੇ ਹਾਲਾਤ ਉੱਥੇ ਕਿੰਨੇ ਕੁ ਘਰ ਆਏ ਇੱਥੇ?
ਬਹੁਤ ਇੱਥੇ ਜੀ ਪਚਾਨਵੇਂ ਛਿਆਨਵੇਂ ਘਰ ਆ ਜਿਹੜਾ ਸਾਰਾ ਹੀ ਇੱਥੇ ਸਾ ਟੋਟਲ ਵੇਖੋ ਕਿਲੋ ਦੋ ਕਿਲੋਮੀਟਰ ਦੇ ਵਿੱਚ, ਕਿਲੋਮੀਟਰ 'ਚ ਵੇਖੋ ਛੰਨਾ ਛੰਨਾ ਸਾਰੀਆਂ, ਸਾਰੇ ਇਸ ਤਰ੍ਹਾਂ ਬਣਾ ਕੇ ਬੈਠੇ।
ਸਾਰੀਆਂ ਇਸ ਤਰ੍ਹਾਂ ਬਣਾ ਕੇ। ਫਿਰ ਬਾਈ ਜੀ ਇੱਕ ਹੋਰ ਆ ਕਿ ਹੁਣ ਬਹੁਤ ਸਾਰੇ ਬੀਬੀਆਂ ਪਾਣੀ ਲੈ ਕੇ ਆ ਰਹੀਆਂ, ਇਹ ਸ਼ਾਇਦ ਪਾਣੀ ਕਿਸੇ ਸੰਸਥਾ ਵੱਲੋਂ ਆਇਆ, ਤੇ ਸਮਾਜ ਸੇਵਕ ਤੇ ਸੰਸਥਾ ਨਾਲ ਆਉਂਦੇ ਆ ਕੋਈ?
ਹਾਂਜੀ ਹਾਂਜੀ, ਆਉਂਦੇ ਆ ਜੀ, ਅੱਗੇ ਆਉਂਦੇ ਰਹੇ ਆ, ਹੁਣ ਅਜੇ ਕੱਲ੍ਹ ਨਹੀਂ ਥੋੜ੍ਹੇ ਆਏ ਕੋਈ।
ਪਰ ਗੱਲ ਹੈ ਕਿ ਜ਼ਰੂਰੀ ਵਸਤਾਂ ਤਾਂ ਘਰ ਦੀਆਂ ਮਿਲ ਜਾਂਦੀਆਂ, ਪਰ ਜ਼ਰੂਰਤ ਹੋਰ ਬੜੀ ਹੁੰਦੀ ਆ।
ਹਾਂਜੀ
ਸ਼ਹਿਰ ਜਾਈਏ ਪੈਸੇ ਲੱਗਦੇ ਆ, ਜੇਬ 'ਚ ਪੈਸੇ ਜ਼ਰੂਰੀ ਆ।
ਹਾਂਜੀ, ਪੈਸੇ ਲੱਗੇ, ਪੈਸਾ ਤਾਂ ਹੈ ਨਹੀਂ।
ਇਹ ਫਿਰ ਗੁਜ਼ਾਰਾ ਕਿੱਦਾਂ ਚੱਲਦਾ ਘਰਾਂ ਦਾ, ਕੀ ਕਿੱਦਾਂ ਕਰਦੇ ਹੋ?
ਹੁਣ ਗੁਜ਼ਾਰਾ ਇਦਾਂ ਹੀ ਮਾਰੀ ਕੁੱਟੀ ਦਾ ਬੈਠੇ ਆ ਜੀ। ਵੇਖੋ ਜੀ, ਹੁਣ ਬੈਠੇ ਮੱਛਰ 'ਚ ਬੈਠੇ ਆ, ਲਾਈਟ ਹੈ ਨਹੀਂ ਕਿ ਸਾਡੇ ਇੱਥੇ ਕਿਤੇ ਨਾ ਕੁਛ, ਮੱਛਰ ਦੇ ਬਹੁਤ ਮੁਸ਼ਕਲ ਗੁਜ਼ਾਰਾ ਹੁੰਦਾ। ਤੇ ਹੁਣ ਸਾਡਾ ਜਿਹੜਾ ਪਿੰਡ ਹੈ, ਰਸਤਾ ਸਾਰਾ ਟੁੱਟਿਆ ਹੁਣ।
ਤੇ ਬਾਈ ਜੀ ਇੱਕ ਗੱਲ ਹੋਰ ਹੈ, ਇੱਥੇ ਤੁਸੀਂ ਕੋਈ ਪ੍ਰਸ਼ਾਸਨ ਸਰਕਾਰ ਵਾਲੇ ਨੁਮਾਇੰਦੇ ਆਉਂਦੇ ਆ, ਤੇ ਕਦੇ ਤੁਸੀਂ ਇਹ ਨਹੀਂ ਮੰਗ ਕੀਤੀ ਕਿ ਸਾਨੂੰ ਘਰ ਜੋ ਅੰਦਰ ਹੈ ਸਾਨੂੰ ਕੋਈ ਬਾਹਰ ਪਾਣਾ ਚਾਹੀਦੀ?
ਹਾਂਜੀ
ਜ਼ਮੀਨਾਂ ਬੜੀਆਂ ਪਈਆਂ ਹੁੰਦੀਆਂ, ਬਾਹਰ ਹੀ ਪਾ ਦਿਓ,
ਜੀ, ਮੈਂ ਉਹ ਬਹੁਤ ਮੰਗ ਕੀਤੀ ਹੈ, ਪਿਛਲੇ ਤੇਈ ਵਾਲੇ ਪਾਣੀ 'ਚ ਮੰਗ ਕੀਤੀ ਹੈ। ਸਾਨੂੰ ਕਹਿ ਤਾ ਜੀ ਤੁਹਾਨੂੰ ਥਾਂ ਦੇ ਦਾਂਗੇ, ਤੁਹਾਨੂੰ ਦੇ ਦਾਂਗੇ।
ਪਰ ਦਿੱਤੀ ਨਹੀਂ।
ਨਾ ਜੀ ਨਾ, ਬਹੁਤ ਪ੍ਰਸ਼ਾਸਨ ਨੇ ਕਿਹਾ ਸਾਨੂੰ,
ਤੇਈ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਸੀ, ਸੁਣੀ ਨਹੀਂ ਉਹਨਾਂ ਨੇ।
ਕੋਈ ਨਹੀਂ ਸੁਣੀ ਉਦੋਂ, ਉਦੋਂ ਕਿਸੇ ਨਹੀਂ ਸੁਣੀ ਸਾਡੀ।
ਹੁਣ ਵੀ ਪੱਚੀ 'ਚ ਵੀ ਆਮ ਆਦਮੀ ਪਾਰਟੀ, ਹੁਣ ਕੀ ਕਹਿੰਦੇ ਆ,
ਹੁਣ ਵੇਖੋ, ਹੁਣ ਸਾਨੂੰ ਜੇ ਹੁਣ ਕਹਿਣ ਤਾਂ ਡੇ ਵੀ ਤੁਹਾਨੂੰ ਦੇ ਦਾਂਗੇ ਥਾਂ। ਹੁਣ ਵੇਖੋ ਜੀ ਅੱਗੇ ਹੁਣ ਕਿਸੇ ਦਾ ਕੀ ਪਤਾ ਹੁਣ ਦਿਲ ਦਾ ਵਿੱਚੋਂ। ਹੁਣ ਹੁਣ ਕਹਿਣ ਨੂੰ ਤਾਂ ਸਾਨੂੰ ਚਲੋ ਸਾਰੇ ਕਹਿ ਦਿੰਦੇ ਵੀ ਤੁਹਾਨੂੰ ਥਾਂ ਦੇ ਦਾਂਗੇ, ਆਉਂਦਾ ਕੁਛ ਨਹੀਂ, ਥਾਂ ਦਾ ਨਹੀਂ ਕੁਛ।
ਪਰ ਅੱਗੇ ਕੁਛ ਹੁੰਦਾ ਨਹੀਂ ਗਾ,
ਅਜੇ ਸਾਡੇ ਕੋਲ ਨਾ ਪੈਸਾ ਹੈਗਾ। ਹੁਣ ਵੇਖੋ ਜੀ, ਹੁਣ ਅਸੀਂ ਚਲੋ ਦਵਾਈ ਵੀ ਚਲੋ ਮਿਲ ਜਾਂਦੀ ਸਾਨੂੰ, ਹੁਣ ਜੇ ਕਿਤੇ ਜਾਣਾ ਹੋਵੇ ਬੰਦੇ ਨੂੰ ਤੁਹਾਨੂੰ ਪਤਾ ਪੈਸੇ ਔਖਾ ਬਹੁਤ ਹੈ।
ਔਖਾ ਹੋ ਜਾਂਦਾ। ਤਾਂ ਹਾਲਾਤ ਬੜੇ ਦਰਦਨਾਕ ਨੇ। ਇਹ ਝੁੱਗੀਆਂ ਛਿਆਨੇ ਬਾਈ ਸਾਰੇ ਬਣਾ ਕੇ ਬੈਠੇ ਆ। ਹਾਲਾਤ ਇਹਨਾਂ ਘਰ ਦੇ ਵਿੱਚ ਲੋੜੀਂਦੀਆਂ ਚੀਜ਼ਾਂ ਜਿਹਨਾਂ ਕਿ ਰੋਜ਼ਾਨਾ ਜੀਵਨ 'ਚ ਉਹ ਤਾਂ ਮਿਲ ਜਾਂਦਾ ਸਮਾਨ, ਪਰ ਹੋਰ ਵੀ ਚੀਜ਼ਾਂ ਬਹੁਤ ਲੋੜੀਂਦੀਆਂ ਹੁੰਦੀਆਂ, ਤਾਂ ਉਹ ਵੀ ਜ਼ਰੂਰੀ ਚਾਹੀਦੀ ਹੁੰਦੀਆਂ, ਪਰ ਇੱਥੇ ਹਾਲਾਤ ਤਰਸਯੋਗ ਕਹਿ ਸਕਦੇ ਹਾਂ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ ਜੀ। ਆਹੀ ਪਿੰਡ ਹੈ ਜੀ?
ਸਤਿ ਸ਼੍ਰੀ ਅਕਾਲ। ਗੱਟਾ ਮੁੰਡੀ ਕਾਸੂ ਤੱਕਾ ਵਾਸਤੇ।
ਤੇ ਹਾਲਾਤ ਧੱਕਾ ਬਸਤੀ ਦੇ ਕਿਸ ਤਰ੍ਹਾਂ ਦੇ ਆ ਜੀ?
ਹਾਲਾਤ ਦਿਸਦੇ ਹੀ ਪਏ ਭਾਜੀ ਕਿ ਜਾਂ ਤੇ ਘਰ 'ਚ ਜਾ ਦੇਖੋ।
ਅੱਗੇ ਜੋ ਤੁਹਾਡੇ ਘਰ ਸੀ ਬਣਾਏ ਹੋਏ, ਉਹਨਾਂ 'ਚ ਪਾਣੀ ਆ ਗਿਆ ਸੀ, ਕਿੰਨਾ ਕਿੰਨਾ ਪਾਣੀ ਸੀਗਾ ਜੀ?
ਹਾਂਜੀ ਹਾਂਜੀ, ਪਾਣੀ ਇੰਨਾ ਨਾ ਆ ਗਿਆ ਸੀ।
ਤੇ ਹੁਣ ਇਹ ਬੰਨ ਦੇ ਉੱਪਰ ਸਾਰੇ ਬੈਠੇ ਹੋ।
ਹਾਂਜੀ, ਸਾਰਾ ਪਿੰਡ ਇੱਥੇ ਬੈਠਾ ਹੈ।
ਭੈਣੇ ਇੱਕ ਹੋਰ ਗੱਲ ਹੈ, ਦੇਖੋ ਕਿ ਘਰ ਦਾ ਰਾਸ਼ਨ ਪਾਣੀ ਤਾਂ ਮਿਲ ਜਾਂਦਾ, ਪਰ ਦੇਖੋ ਜੇਬ ਦੇ ਵਿੱਚ ਪੈਸਾ ਹੋਣਾ ਵੀ ਜ਼ਰੂਰੀ ਹੈ।
ਹਾਂਜੀ
ਕਿਤੇ ਸ਼ਹਿਰ ਜਾਓਗੇ ਲੱਗਦਾ, ਪਰ ਗੁਜ਼ਾਰਾ ਕਿੱਦਾਂ ਚੱਲਦਾ ਸਾਰਾ ਇਹ?
ਹਾਂਜੀ, ਉਹ ਵੀ ਭਾਜੀ, ਹਾਂਜੀ, ਉਹ ਵੀ ਸਾਡੇ ਖਵਾ ਡਾਈ ਜਾਂਦੇ ਸਾਨੂੰ, ਕਹਿੰਦੇ ਬਿਸਤਰੇ ਮੰਜੇ ਦੇ ਚੱਲੇ ਆ, ਰਾਸ਼ਨ ਦੇ ਚੱਲੇ ਆ, ਸਾਡੇ ਆ ਝੁੱਗੀਆਂ ਤੰਬੂ ਪਏ ਆ, ਸਾਡੇ ਘਰ ਭਰ ਪਿਆ।
ਇਹ ਕੌਣ ਕੌਣ ਕਹਿ ਰਿਹਾ ਵੀ ਇਸ ਰਾਸ਼ਨ ਲੈ ਕੇ?
ਇਹ ਸੰਸਥਾ ਵਾਲੇ ਕਹਿ ਰਹੇ ਆ, ਜਦੋਂ ਕਹਿੰਦੇ ਆ ਉੱਥੋਂ ਟਰਾਲੀ ਭਜਾਲ ਜਾਂਦੇ ਆ, ਇੱਕ ਦੋ ਘਰਾਂ ਨੂੰ ਦੇ ਕੇ ਤੇ ਕਹਿੰਦੇ ਆ ਅਸੀਂ ਦੇ ਚੱਲੇ ਆ।
ਨਹੀਂ, ਹੁਣ ਇੱਕ ਟਰਾਲੀ ਵੱਡੀ ਆਈ ਸੀ, ਖੜੀ ਸੀ, ਅਜੇ ਵੀ ਖੜੀ ਹੈ, ਇਹਨਾਂ ਦਿੱਤਾ ਨਾ, ਤੇ ਇਦੋਂ ਭਜਾ ਕੇ ਕਿਹੜੇ ਲੈ ਗਏ ਸੀ?
ਹਾਂਜੀ, ਨਹੀਂ ਇਹਨਾਂ ਦਿੱਤਾ, ਇਹਨਾਂ ਤਨ ਪਾ ਗਏ ਇਹਨਾਂ ਦਾ। ਹਾਂਜੀ, ਐਵੇਂ ਹੀ ਆ, ਬਾ- ਬਾਕੀ ਸੁੱਕੇ ਪਿੰਡ ਵਾਲੇ ਕਹਿੰਦੇ ਅਸੀਂ ਧੱਕਾਵਤੀ ਸਾਡਾ ਪਿੰਡ ਆ, ਤੇ ਉਹ ਤਾਂ ਵੈਸੇ ਹੀ ਬੈਠੇ ਆ, ਤੇ ਜਾਂ ਤੇ ਸਾਡੇ ਪਿੰਡ ਦੀ ਹਾਲਾਤ ਵੇਖੀ ਜਾਵੇ, ਜਾ ਕੇ ਸਾਡੇ ਪਿੰਡ ਦੀ ਖਬਰ ਲੱਗੀ ਹੋਵੇ ਫਿਰ।
ਤੇ ਭੈਣੇ ਕਦੇ ਡਿਮਾਂਡ ਨਹੀਂ ਕੀਤੀ ਕਿ ਸਾਨੂੰ ਪੱਕੇ ਘਰ ਬਣਾ ਦਿਓ, ਜੋ ਕੋਈ ਹੋਰ ਡਿਮਾਂਡ ਕੀਤੀ ਹੈ,
ਅਸੀਂ ਤੇ ਇਹੋ ਡਿਮਾਂਡ ਕੀਤੀ ਸਾਨੂੰ ਇੱਥੋਂ ਕੱਢਿਆ ਜਾਵੇ ਇਸ ਪਿੰਡ ਦੇ ਵਿੱਚੋਂ।
ਕੋਈ ਹੋਰ ਥਾਂ ਮਿਲ ਜੇ ਸਾਨੂੰ?
ਹਾਂਜੀ, ਹੋਰ ਜਗ੍ਹਾ ਤੇ ਸਾਨੂੰ ਥਾਂ ਮਿਲ ਜਾਏ, ਸਾਡੇ ਬੱਚੇ ਪੜ੍ਹਾਈ ਵਧੀਆ ਕਰ ਲੈਣ, ਸਾਡੇ ਬੱਚਿਆਂ ਦੀ ਜ਼ਿੰਦਗੀ ਸਵਰ ਜਾਏਗੀ। ਜੇ ਅਸੀਂ ਤਾਂ ਕਿ ਜੀ ਜ਼ਿੰਦਗੀ ਕੱਟੀ ਬੈਠੇ ਆ,
ਤਾਂ ਇਹ ਹਾਲਾਤ ਨੇ ਆਪਣੇ ਆਪ 'ਚ ਦਰਦਨਾਕ ਤਸਵੀਰਾਂ ਨੇ, ਅੱਗੇ ਤੱਕ ਦੇਖ ਸਕਦੇ ਹੋ। ਜ਼ਰੂਰ ਪਿੰਡ 'ਚ ਵੀ ਜਾਵਾਂਗੇ ਅਸੀਂ। ਤਾਂ ਇੱਧਰ ਇਹ ਅੱਗੇ ਘਰ ਬੈਠੇ ਆ, ਤਾਂ ਇੱਧਰ ਹਾਲਾਤ ਨੇ। ਵੀਰ ਜੀ, ਹਾਲਾਤ ਗੁਜ਼ਾਰਾ ਵੀਰ ਜੀ ਕਿਸ ਤਰ੍ਹਾਂ ਹੁੰਦਾ? ਗਰਮੀ ਬੜੀ ਜ਼ਿਆਦਾ, ਗਰਮੀ ਘਟ ਗਈ ਸੀ, ਅੱਜ ਕਾਫੀ ਜ਼ਿਆਦਾ ਵਾ।
ਅਹ ਸ- ਸਰ, ਗਰਮੀ ਅੱਜ ਬਹੁਤ ਆ ਤੇ ਗੁ- ਗੁਜ਼ਾਰਾ ਤਾਂ ਕਰਨਾ ਹੀ ਪੈਂਦਾ ਹੁਣ ਪੈਸੇ।
ਇਹ ਕਿੱਦਾਂ ਗੁਜ਼ਾਰਾ ਕਰਦੇ ਹੋ? ਇੱਕ ਘਰ ਛੱਡ ਕੇ, ਕਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਆਸ਼ੀਆਨਾ ਘਰ ਛੱਡ ਕੇ ਹੁਣ ਇੱਥੇ ਰਹਿਣਾ ਬਹੁਤ ਦੁੱਖ ਹੈ ਸਾਨੂੰ ਵੀ ਇਸ ਚੀਜ਼ ਦਾ।
ਬੜਾ ਮੁ- ਮ- ਹਾਂ, ਮੁਸ਼ਕਲ ਬਹੁਤ ਹੋ ਰਹੀ ਹੈ ਸਾਨੂੰ।
ਸਰਕਾਰਾਂ ਕੋ ਸਾਥ ਦਿੰਦੀਆਂ?
ਸਰਕਾਰਾਂ ਤਾਂ ਨਹੀਂ ਸਾਥ ਦਿੱਤੀਆਂ।
ਲੀਡਰ ਇੱਥੇ ਆਉਂਦੇ ਆ, ਲੀਡਰ ਕੀ ਕਹਿੰਦੇ ਆ ਤੁਹਾਨੂੰ?
ਲੀਡਰ ਦਾ ਪੰਡੂਰੀ ਸਾਹਿਬ ਕਹਿੰਦਾ ਕਹਿੰਦਾ ਤੁਹਾਨੂੰ ਜਨਰੇਟਰ ਲਿਆ ਦੇਣੇ ਤੇ ਆ ਤੁਹਾਨੂੰ ਪੱਖੇ ਲਿਆ ਦੇਣੇ ਤੁਹਾਨੂੰ, ਤੇ ਇੱਕ ਯਾਨੀ ਕਿ ਸੋਲਰ ਸਿਸਟਮ ਦੇ ਗਏ ਜਿਹੜਾ ਲਾਈਟ ਵਾਲਾ, ਉਹ ਦੇ ਗਏ ਆ।
ਉਹ ਉਹ ਦੇ ਗਏ ਆ, ਹੁਣ ਲਗਾਏ ਹੋਇਆ ਕਿਤੇ ਇੱਥੇ
ਹਾਂਜੀ, ਹਾਂ, ਲਗਾਏ ਹੋਏ ਆ।
ਸੋਲਰ? ਸਾਨੂੰ ਦਿਖਾਓਗੇ ਕਿਹੜੇ ਕਿੱਦਾਂ ਦੇ ਸੋਲਰ ਦੇ ਗਏ?
ਇਹ ਪ੍ਰਕਾਸ਼, ਸੋਲਰ ਦਿਖਾਇਓ ਇਹਨਾਂ ਨੂੰ, ਆ ਦਿਖਾਇਓ ਇਹਨਾਂ ਨੂੰ ਸੋਲਰ।
ਇਹ ਇੱਕ ਇੱਕ ਸੋਲਰ ਕਦੋਂ ਮਿਲਿਆ? ਤਕਰੀਬਨ ਸਾਰਿਆਂ ਨੂੰ ਮਿਲ ਗਿਆ ਕਿੱਦਾਂ ਹੀ?
ਇਹ ਹਾਂਜੀ, ਸਾਰੇ ਨੂੰ ਮਿਲ ਗਏ ਆ। ਮੈਂ ਕੱਲ ਨਹੀਂ ਤੇ ਪਰਸੋਂ ਮਿਲੇ ਹਨਾ।
ਇਸ ਤੇ ਜਿਹੜਾ ਤੁਸੀਂ ਸੋਲਰ ਕਹਿ ਰਹੇ ਹੋ, ਇਹਦੇ ਉੱਤੇ ਕੋਈ ਪੱਖਾ ਵਗੈਰਾ ਚ- ਚੱਲ ਜਾਂਦਾ ਕਿ ਨਹੀਂ?
ਹਾਂਜੀ। ਨਹੀਂ, ਨੋ ਸਰ, ਕੱਲੀ ਲਾਈਟ ਜਲਦੀ ਆ, ਸਰਚ ਲਾਈਟ ਜਿੱਦਾਂ ਮਤਲਬ।
ਕੱਲੀ ਲਾਈਟ ਹੀ ਚੱਲਦੀ? ਬਾਈ ਜੀ, ਇਹ ਤਾਂ ਸੋਲਰ ਨਹੀਂ, ਇਹ ਤਾਂ ਆਪਾਂ ਸਰਚ ਲਾਈਟ ਕਹਿ ਸਕਦੇ ਹਾਂ।
ਹਾਂ ਹਾਂ, ਸਰਚ ਲਾਈਟ, ਸਰਚ ਲਾਈਟ ਹੀ ਆ, ਸੋਲਰ ਸਿਸਟਮ ਲਾਈਟ ਵਾਲੀ।
ਇਹਦੇ ਤਾਂ ਆਹ ਚੀਜ਼ ਮਿਲੀ ਹੈ ਵੀ ਇਹਦੇ ਨਾਲ ਤਾਂ ਗੁਜ਼ਾਰਾ ਨਹੀਂ ਹੋਣਾ ਨਾ, ਇਹ ਤਾਂ ਇਕੱਲੇ ਆਪਾਂ ਜਗਾ ਸਕਦਾ।
ਨਹੀਂ, ਹੁਣ ਇਹਦਾ ਨਾ ਜਗਾ ਸਕਦੇ ਜਿੱਦਾਂ ਮੈਂ ਚ- ਚੱਲਣਾ ਰਵੇ।